ਅੱਛੀ ਗੱਲ ਜੀ ਮੇਰਾ ਨਾਮ ਸੁਰਨ ਮੈਂ ਲੁਕੇ ਆ ਦੇ ਰਹਿਣ ਵਾਲੀ ਆ ਆਪਾਂ ਆਇ ਤੋਂ ਲੰਗਰੇ ਸੀਗੇ ਲੰਗਦੇ ਲੰਗਦੇ ਅਸੀਂ ਤੇ ਕੇ ਇਨਸੀਡੈਂਟ ਹੋਇਆ ਕਿ ਕੋੜੇ ਦੇ ਉੱਪਰ ਇਹਨਾਂ ਨੇ ਕੋਵਰ ਤੋਂ ਓਵਰ ਜਿਆਦਾ ਲੋਡ ਸੀ ਨਾ ਜਿਹੜਾ ਲੱਦਿਆ ਹੋਇਆ ਸੀ ਅਸੀਂ ਜਦੋਂ ਪੋਲ ਲੰਗੇ ਤਾਂ ਅਸੀਂ ਜਦੋਂ ਦੇਖਿਆ ਕਿ ਕੋੜਾ ਨਾ ਗਿਰਿਆ ਪਿਆ ਸੀ ਉਸ ਕੋੜੇ ਨੂੰ ਉਤਾਨ ਦੀ ਬੁਝਾਏ ਨਾ ਉਹਦੇ ਉੱਪਰੋਂ ਲਾਠੀ ਚਾਰਜ ਕਰ ਰਹੇ ਸਨ ਤੇ ਦੱਸੋ ਕਿ ਇਹ ਬੇਜਵਾਨਾਂ ਦੇ ਲਈ ਸਹੀ ਨੇ ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਇਹ ਦੱਸੋ ਸਹੀ ਹੈ ਤੇ ਆਪੂ ਤੋਂ ਬਾਅਦ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾਕ ਤਾਂ ਚੱਲਦਾ ਇਹ ਸਾਡਾ ਰੋਜ਼ ਦਾ ਕਾਰੋਬਾਰ ਆ ਅਸੀਂ ਕਰਨਾ ਹੀ ਕਰਨਾ ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜਵਾਨਾਂ ਦੇ ਲਈ ਥੈਂਕ ਯੂ ਹੁਣ ਥੋੜੀ ਡਿਮਾਂਡ ਕੀ ਹੈ ਡਿਮਾਂਡ ਸਰ ਇਹੀ ਹੈ ਕਿ ਉਸ ਪਲੇ ਜੋ ਜਾਨਵਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਸਰ ਐਸਾ ਦੇ ਬੰਦਿਆਂ ਨਾਲ ਲੰਗਰੇ ਸੀ ਲੰਗਰੇ ਲੰਗਦੇ ਸੀ ਦੇਖ ਕੇ ਇਨਸੀਡੈਂਟ ਹੋਇਆ ਕਿ ਕੋੜੇ ਦੇ ਉੱਪਰ ਇਹਨਾਂ ਨੇ ਓਵਰ ਤੋਂ ਓਵਰ ਜ਼ਿਆਦਾ ਲੋਡ ਸੀ ਨਾ ਜਿਹੜਾ ਲੱਦਿਆ ਹੋਇਆ ਸੀ ਅਸੀਂ ਜਦੋਂ ਕੋਲ ਲੰਗੇ ਤਾਂ ਅਸੀਂ ਜਦੋਂ ਦੇਖਿਆ ਕਿ ਕੋੜਾ ਨਾ ਗਿਰਿਆ ਪਿਆ ਸੀ ਉਸ ਕੋੜੇ ਨੂੰ ਉਤਾਨ ਦੀ 부ਜਾਏ ਨਾ ਉਹਦੇ ਉੱਪਰੋਂ ਲਾਠੀ ਚਾਰਜ ਕਰ ਰਹੇ ਸਨ ਤੇ ਦੱਸੋ ਕਿ ਇਹ ਬੇਜਵਾਨਾਂ ਦੇ ਲਈ ਸਹੀ ਨੇ ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਇਹ ਦੱਸੋ ਸਹੀ ਹੈ ਤੇ ਅੱਫਸੋ ਬਾਅਦ ਉਹ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾ ਤਾਂ ਚੱਲਦਾ ਇਹ ਸਾਡਾ ਰੋਜ਼ ਦਾ ਕਾਰੋਬਾਰ ਆ ਅਸੀਂ ਕਰਨਾ ਹੀ ਕਰਨਾ ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜਵਾਨਾਂ ਦੇ ਲਈ ਇਸ थैंक यू ਹੁਣ ਤੁਹਾਡੀ ਡਿਮਾਂਡ ਕੀ ਹੈ ਜੀ ਡਿਮਾਂਡ ਸਰ ਇਹ ਹੀ ਹੈ ਕਿ ਉਸ ਪਲੇ ਜੋ ਜਾਨਵਰ ਹੈ ਉਹਨਾਂ ਨੂੰ ਇਨਸਾਫ ਕਰਨਾ ਚਾਹੀਦਾ ਸਰ ਐਸਾ ਦੇ ਬੰਦਿਆਂ ਨਾਲ ਸਤਿਕਾਰ ਜੀ ਮੇਰਾ ਨਾਮ ਕੁਮਰਤ ਮੈਂ ਲੁਧਿਆਣੇ ਦੀ ਰਹਿਣ ਵਾਲੀ ਆ ਆਪਾਂ ਆਇਆ ਲੰਗਰੇ ਸੀਗੇ ਲੰਗਰੇ ਲੰਗਰੇ ਕਹਿਆ ਕਿ ਕੋੜੇ ਦੇ ਉੱਪਰ ਇਹਨਾਂ ਨੇ ওভার ਤੋਂ ওভার ਜਦਾ ਲੋਡ ਸੀ ਨਾ ਜਿਹੜਾ ਲੱਗਿਆ ਹੋਇਆ ਸੀ ਅਸੀਂ ਜਦੋਂ ਪੋਲ ਲੰਗੇ ਤਾਂ ਅਸੀਂ ਜਦੋਂ ਦੇਖਿਆ ਕਿ ਕੋੜਾ ਨਾ ਗਿਰਿਆ ਪਿਆ ਸੀ ਉਸ ਕੋੜੇ ਨੂੰ ਉਹਨਾਂ ਨੇ ਦੀ ਬੁਝਾਏ ਨਾ ਉਹਦੇ ਉੱਪਰੋਂ ਲਾਠੀ ਚਾਰਜ ਕਰ ਰਹੀ ਸੀ ਤੇ ਦੱਸੋ ਕਿ ਇਹ ਬੇਜਵਾਨਾਂ ਤੇ ਲਈ ਸਹੀ ਨੇ ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਜੀ ਦੱਸੋ ਸਹੀ ਹੈ ਤੇ ਅਕੂ ਤੋਂ ਬਾਅਦ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾ ਤਾਂ ਚੱਲਦਾ ਇਹ ਸਾਡਾ ਰੋਜ਼ ਦਾ ਕਾਰੋਬਾਰ ਆ ਅਸੀਂ ਕਰਨਾ ਹੀ ਕਰਨਾ ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜਵਾਨਾਂ ਦੇ ਲਈ ਇਸ थैंक यू ਹੁਣ ਤੁਹਾਡੀ ਡਿਮਾਂਡ ਕੀ ਹੈ ਡਿਮਾਂਡ ਸਰ ਇਹੀ ਹੈ ਕਿ ਉਸ ਪਲੇ ਤੋਂ ਜਾਨਵਰ ਹੈ ਉਹਨਾਂ ਨੂੰ ਇਨਸਾਫ ਪਿਲਣਾ ਚਾਹੀਦਾ ਸਰ ਮੈਂ ਤਾਂ ਦੇ ਬੰਦਿਆਂ ਨਾਲ ਸੱਚੀ ਕਾਲ ਦੀ ਮੇਰਾ ਨਾਮ ਸਿਮਰਨ ਮੈਂ ਲਿਆਣੀ ਰਹਿਣ ਵਾਲੀ ਆ ਆਪਾਂ ਥੋ ਲੰਗਰੇ ਸੀਗੇ ਲੰਗਦੇ ਲੰਗਦੇ ਅਸੀਂ ਦੇਖੇ ਇਨਸੀਡੈਂਟ ਹੋਇਆ ਕਿ ਕਿ ਘੋੜੇ ਦੇ ਉੱਪਰ ਇਹਨਾਂ ਨੇ ਓਵਰ ਤੋਂ ਓਵਰ ਜ਼ਿਆਦਾ ਲੋਡ ਸੀ ਨਾ ਜਿਹੜਾ ਮਾਰ ਲੱਗਿਆ ਹੋਇਆ ਸੀ ਅਸੀਂ ਜਦੋਂ ਪੋਲ ਲੰਗੇ ਤਾਂ ਅਸੀਂ ਜਦੋਂ ਦੇਖਿਆ ਕਿ ਕੋੜਾ ਨਾ ਗਿਰਿਆ ਪਿਆ ਸੀ ਉਸ ਕੋੜੇ ਨੂੰ ਉਤਾਨ ਦੀ ਬੁਜਾਏ ਨਾ ਉਹਦੇ ਉੱਪਰੋਂ ਲਾਠੀ ਚਾਰਜ ਕਰ ਰਹੇ ਸਨ ਤੇ ਦੱਸੋ ਕਿ ਇਹ ਬੇਜਵਾਨਾਂ ਦੇ ਲਈ ਸਹੀ ਨੇ ਔਰ ਅਸੀਂ ਜਦੋਂ ਜਾ ਕੇ ਲੋਕਾਂ ਦੇ ਨਾਲ ਆਰਗੂਮੈਂਟ ਕੀਤਾ ਕਿ ਸਰ ਜੀ ਦੱਸੋ ਸਹੀ ਹੈ ਤੇ ਅੱ ਤੋਂ ਬਾਅਦ ਸਾਨੂੰ ਇਹ ਕਮੈਂਟ ਕਰਦੇ ਨੇ ਕਿ ਮੈਡਮ ਇੰਨਾ ਤਾਂ ਚੱਲਦਾ ਇਹ ਸਾਡਾ ਰੋਜ਼ ਦਾ ਕਾਰੋਬਾਰ ਆ ਅਸੀਂ ਕਰਨਾ ਹੀ ਕਰਨਾ ਇਹ ਤੁਸੀਂ ਦੱਸੋ ਕਿ ਆਪਣੇ ਕਮੈਂਟ ਵਿੱਚ ਦੱਸੋ ਕਿ ਇਹ ਚੀਜ਼ ਸਹੀ ਹੈ ਬੇਜਵਾਨਾਂ ਦੇ ਲਈ ਥੈਂਕ ਯੂ ਹੁਣ ਤੁਹਾਡੀ ਡਿਮਾਂਡ ਕੀ ਹੈ ਦੀ ਡਿਮਾਂਡ ਸਰ ਇਹ ਹੀ ਹੈ ਕਿ ਉਸ ਪਲੇ ਤੋਂ ਜਾਨਵਰ ਹੈ ਉਹਨੂੰ ਇਨਸਾਫ ਪਿਲਣਾ ਚਾਹੀਦਾ ਸਰ ਐਸਾ ਦੇ ਬੰਦਿਆਂ ਨਾਲ